ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਕੋਟਲਾ ਸਦਰ ਨੇੜੇ ਫਤਿਹਗੜ੍ਹ ਚੂੜੀਆਂ ਪਹੁੰਚੇ। ਇਹ ਰਿਪੀਟਰ ਗਾਂ ਦਾ ਇਲਾਜ ਕਰਨ ਪਹੁੰਚੇ ਸੀ। ਇਹਨੂੰ ਦਵਾਈ ਦਵਾਈ ਅੱਗੇ ਕਰ ਗਿਆ ਸੀ ਤੇ ਹੁਣ ਟੀਕੇ ਭਰਨ ਆਇਆ ਸੀ ਅੱਜ। ਇਹ ਰਿਪੀਟਰ ਹੀ ਕਾਫੀ ਟਾਈਮ ਤੋਂ, ਇਹਨੂੰ ਅੱਜ ਟੀਕੇ ਭਰੇ ਆ ਤੇ ਚਲੋ ਬਾਬਾ ਮਿਹਰ ਕਰੇ, ਜਦੋਂ ਇਹਦਾ ਟਾਈਮ ਆਊਗਾ ਆਪਾਂ ਜ਼ਰੂਰ ਵੀਡੀਓ ਤਿਆਰ ਕਰਾਂਗੇ। ਬਾਕੀ ਇਹਦੇ ਨਾਲ ਮੱਝ ਹੀ ਇੱਕ ਇਹ ਵੀ, ਤੇ ਇਹ ਵੀ ਕੋਈ ਚਾਰ ਚਾਰ ਪੰਜ ਵਾਰੀ ਤੋਂ ਰਿਪੀਟਰ ਹੀ ਪਹਿਲਾਂ, ਆਪਣੇ ਤੋਂ ਪਹਿਲਾਂ ਦਵਾਈ ਦੂਈ ਨਹੀਂ ਕੀਤੀ ਇਹਨੂੰ, ਡਾਇਰੈਕਟ ਟੀਕੇ ਭਰੇ ਨੇ। ਤੇ ਕਿਰਪਾ ਉਹਦੀ ਕਿ ਝੋਟੇ ਕੋ ਵੀ ਬਣੀ ਪਹਿਲਾਂ, ਟੀਕੇ ਵੀ ਕਰਾਏ ਸੀ ਇਹਨਾਂ ਨੇ ਤੇ ਨਹੀਂ ਇਹ ਮਤਲਬ ਰਿਪੀਟ ਮਾਰੀ ਗਈ। ਬਾਅਦ ਦੇ ਵਿੱਚ ਡਾਇਰੈਕਟ ਸੀਮਨ ਭਰੇ ਆਇਆ ਗਾਈਂ ਵਾਲੀ ਮੈਂ ਉਦੋਂ ਪਹਿਲੀ ਵਾਰੀ ਤੇ ਦਵਾਈ ਦੂਈ ਕਰਨ ਆਇਆ ਸੀ ਉਦੋਂ ਪਹਿਲਾਂ, ਤੇ ਉਦੋਂ ਆਪਾਂ ਫਿਰ ਇਹ ਹੀਟ 'ਤੇ ਹੀ ਉਦੋਂ ਤੇ ਫਿਰ ਮੈਨੂੰ ਸਿੱਧੇ ਡਾਇਰੈਕਟ ਸੀਮਨ ਹੀ ਕਰਤੇ ਸੀ, ਭਰਤੇ, ਤੇ ਅੱਜ ਚੈੱਕ ਕੀਤੀ ਆਪਾਂ ਤੇ ਮਿਹਰ ਆ ਉਹਦੀ, ਕਿਰਪਾ ਹੋ ਗਈ ਆ। ਰਿਪੀਟਰ ਇਹ ਤੇ ਚਲੋ ਚਾਰ ਥੋੜ੍ਹੀ ਰਿਪੀਟਰ ਸੀ, ਇਹ ਜਿਹੜੀ ਗਾਂ ਵਾ ਇਹ ਕਾਫੀ ਸਮੇਂ ਤੋਂ ਰਿਪੀਟਰ ਹੈ, ਇਹਨੇ ਬੜਾ ਦੁੱਖ ਦਿੱਤਾ ਹੈ। ਤੇ ਚਲੋ ਕਰਨ ਡੇ ਇਹਦਾ ਵੀ ਇਹਦਾ ਵੀ ਟਾਈਮ ਆਊਗਾ। ਬਾਕੀ ਇਹ ਮਾਝੀ ਜਿਹਦੀ ਆਪਾਂ ਹਨਾ ਜਿਹੜੀ ਆਪਾਂ ਚੈੱਕ ਪਾਸ ਕੀਤੀ ਹੈ, ਚਲੋ ਮਿਹਰ ਉਹਦੀ ਕਿਰਪਾ ਦੇ ਨਾਲ ਗੱਭਣ ਨਿਕਲ ਆਈ ਹੈ। ਬਾਕੀ ਮਾੜੀ ਮੋਟੀ ਰਿਕਾਰਡਿੰਗ ਕਰਾਂਗੇ ਭਾਜੀ ਦੀ ਵੀ ਗੱਲਬਾਤ, ਕਿੰਨਾ ਚਿਰ ਕਿੰਨੀ ਵਾਰੀ ਬਣਾਈ ਬਣੂਈ ਪਹਿਲਾਂ ਪੁੱਛਦੇ ਹਾਂ ਭਲਾ ਉਹਨਾਂ ਨੂੰ ਤੇ ਤੁਹਾਨੂੰ ਦੱਸਣਗੇ। ਪਿੰਡ ਕੋਟਲਾ ਸਦਰ ਨੇੜੇ ਫਤਿਹਗੜ੍ਹ ਚੂੜੀਆਂ, ਤੇ ਕਰਾਂਗੇ ਗੱਲਬਾਤ ਆਪਾਂ ਵੀ ਭਾਜੀ ਉਹਨਾਂ ਨਾਲ ਮਾੜੀ ਮੋਟੀ ਕਿ ਕਿੰਨੇ ਬਣੀ ਦੋ ਚਾਰ ਵਾਰੀ ਜਿੰਨੀ ਵਾਰੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਡਾਕਟਰ ਸਾਹਿਬ ਜੀ?
ਤੇ ਕਿਰਪਾ ਜੀ ਕਿਰਪਾ, ਚੜ੍ਹਦੀ ਕਲਾ ਤੁਹਾਡੀ। ਤੇ ਇਹ ਮੱਝ ਚਾਰ ਪੰਜ ਵਾਰੀ ਤੋਂ ਰਿਪੀਟਰ ਹੀ ਪਹਿਲਾਂ ਆਪਣੀ ਹਨਾ?
ਹਾਂਜੀ, ਚਾਰ ਪੰਜ ਵਾਰਾਂ ਇਹਨੇ ਮਤਲਬ ਅਹ, ਝੋਟਿਆਂ ਕੋਲੋਂ ਕਰਾ ਕਰਾ ਕੇ ਟੀਕੇ ਲਵਾ ਲਵਾ ਕੇ ਤੇ ਬਾਕੀ ਡੈੱਡ ਕੁਆਲਿਟੀ ਕੰਮ ਰਿਹਾ ਫਿਰ।
ਹੂੰ ਹੂੰ ਅੱਛਾ ਜੀ।
ਇਹ ਆ ਵੀ ਹੁਣ ਢਿੱਲੋਂ ਸਾਹਿਬ ਨੇ ਪਾਇਆ ਹੱਥ, ਇਹਨਾਂ ਦਾ ਤਾਂ ਫੋਨ ਨੰਬਰ ਕਮੈਂਟਾਂ 'ਚੋਂ ਲੱਭ ਲੁੱਭ ਕੇ ਇਹਨਾਂ ਦੇ ਚਲੋ ਦਰਸ਼ਨ ਮੇਲੇ ਹੋਏ ਆ, ਚਲੋ ਮਿਹਰ ਕੀਤੀ ਇਹਨਾਂ, ਚਲੋ ਮਹੀਂ ਤੇ ਕਿਰਪਾ ਹੋਈ ਆ।
ਹਾਂਜੀ ਹਾਂਜੀ। ਅੱਜ ਤੇ
ਤੇ ਇੱਕ ਵੈੜ ਇਹਨਾਂ ਪਹਿਲਾਂ ਵੀ ਕੀਤੀ ਠੀਕ ਆ, ਤੇ ਹੁਣ ਆ ਦੂਜੀ ਇਹ ਛੇ ਸੱਤ ਵਾਰ ਰਿਪੀਟਰ ਆ।
ਹਾਂਜੀ ਹਾਂਜੀ।
ਇਹਨਾਂ ਤੇ ਅਸੀਂ ਹਾਰ ਗਏ ਆ, ਇੱਕ ਹਿਸਾਬ ਦਾ ਕੋਰਸ ਹੀ ਕਰਾਉਣ ਡਏ ਇਹਨਾਂ ਨੂੰ ਆਈਲੈਟਸ ਵਾਲਾ ਹੀ।
ਮਤਲਬ ਬਹੁਤ ਜ਼ਿਆਦਾ ਹੀ ਹੋ ਗਿਆ ਇਹਦਾ ਕੰਮ ਹਨਾ,
ਹਾਂਜੀ, ਆਈਲੈਟਸ ਵਾਲਾ ਹਿਸਾਬ ਕਿਤਾਬ ਹੈ ਇਹਨਾਂ ਦਾ ਤੇ ਡਿਫਾਲਟਰ ਵਾਲਾ ਕੰਮ ਹੈ ਕਿ ਇਹ ਹੁਣ ਇਹ ਕੱਢਣਗੇ, ਅੱਗੇ ਵੀ ਕੱਢੇ ਇਹਨਾਂ।
ਜ਼ਿਆਦਾ ਡਿਫਾਲਟਰ ਹੋ ਗਿਆ ਕੰਮ। ਚਲੋ ਹੌਲੀ ਹੌਲੀ ਪੈੜਾ ਪਿਆ ਵਾ ਆਪਣਾ, ਵੈੜ ਬਣੀ ਆ,
ਬਾਕੀ ਜੋ ਵੀ ਇਹ ਆਪਣੇ ਡਾਕਟਰ ਸਾਹਿਬ ਦੀ ਵੀਡੀਓ ਵੇਖਣ ਵਾਲੇ ਲਾਈਕ ਕਰਿਆ, ਸ਼ੇਅਰ ਕਰਿਆ ਕਰੋ, ਮਤਲਬ ਮਾੜੀ ਸਪੋਰਟ ਕਰਿਆ ਕਰਨ।
ਸਪੋਰਟ ਕਰਿਆ ਕਰਨ ਮਾੜੀ ਜਿਹੀ ਦੱਸ ਦਿਓ।
ਚਲੋ ਇਹਨਾਂ ਦੇ ਆਪਣਾ ਕੋਈ ਬਾਲੇ ਆ, ਇਹਨਾਂ ਦੇ ਵਿੱਚ ਹੱਥ ਪਾਇਆ, ਵਧੀਆ ਚੀਜ਼ ਆ।
ਹਾਂਜੀ ਹਾਂਜੀ।
ਚਲੋ ਇਸ ਤਰ੍ਹਾਂ ਹੀ ਇਹ ਉਸ ਤਰ੍ਹਾਂ ਹੀ ਬੱਚੜਖਾਨੇ 'ਚ ਜਾਣੀਆਂ। ਇਹ ਵੀ ਡੰਗਰ ਤੁਹਾਨੂੰ ਪਤਾ ਡੇਢ ਡੇਢ ਲੱਖ ਤੋਂ ਭੈਣ ਚੋਦ ਕੋਈ ਡੰਗਰ ਨਹੀਂ ਘੱਟ ਆਉਣ ਡਿਆ, ਤੇ ਫਿਰ ਜਿਹੜਾ ਤੀਹ ਪੈਂਤੀ ਹਜ਼ਾਰ ਤੇ ਲੈ ਜਾਣੀਆਂ ਤੇ ਫਿਰ ਉਹਦਾ ਕੋਈ ਫਿਰ ਨਵੇਂ ਸਿਰੇ ਪਾਉਣਾ ਤੇ ਡੇਢ ਦੋ ਲੱਖ ਦੇ ਬੰਦਾ ਥੱਲੇ ਆਉਂਦਾ।
ਕਾਫੀ ਘੱਟ ਆਉਣ ਡਿਆ, ਇਹ ਤਾਂ ਗੱਲ ਠੀਕ ਹੈ।
ਚਲੋ ਡੰਗਰ ਇਹੋ ਬਾਝੇ ਕੀ ਲੋੜ ਆ।
ਚਲੋ ਪੈੜਾ ਪਿਆ ਆਪਣਾ, ਕੋਈ ਨਾ ਕੋਈ ਚੰਗਾ।
ਤੇ ਇਹ ਆ ਵੀ ਚਲੋ ਜਾਨ ਬਚਾਈ ਇਹਨਾਂ, ਚਲੋ ਡੰਗਰਾਂ ਦੀ ਉਹ ਵੀ ਇਹਨਾਂ ਨੂੰ ਪਾਉਂਦੇ ਆ।
ਮੈਂ ਹੂੰ ਹੂੰ
ਬਾਕੀ ਸਭ ਵੀਡੀਓ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਪਿੰਡ ਦੱਸ ਦਿਓ ਭਾਜੀ ਮਾੜਾ ਜਿਹਾ।
ਪਿੰਡ ਕੋਟਲਾ ਸਦਰ ਜੇ।
ਤੇ ਫਤਿਹਗੜ੍ਹ ਚੂੜੀਆਂ ਨੇੜੇ ਹਨਾ?
ਫਤਿਹਗੜ੍ਹ ਚੂੜੀਆਂ ਦੇ ਨਾਲ ਆ, ਮੱਧੀਪੁਰੇ ਦੇ ਨਾਲ।
ਬਾਕੀ ਠੀਕ ਲੱਗਾ, ਖੁਸ਼ੀ ਹੋਈ ਅੱਜ ਮੱਝ ਬਣੀ ਹੈ।
ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ ਜੀ, ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਤੇ ਇਹ ਮਾੜੀ ਮੋਟੀ ਆਪਾਂ ਗੱਲਬਾਤ ਰਿਕਾਰਡ ਕੀਤੀ ਹੈ, ਸੋਹਣੀ ਲਈ ਹੈ ਤੁਸੀਂ ਕਿ ਗਾਂ ਵੀ ਰਿਪੀਟਰ ਸੀ, ਮੱਝ ਵੀ ਰਿਪੀਟਰ ਸੀ, ਤੇ ਮੱਝ ਤੇ ਪਾਸ ਕਰਤੀ ਹੈ ਤੇ ਗਾਂ ਨੂੰ ਅੱਜ ਟੀਕੇ ਕੀਤੇ ਨੇ। ਤੇ ਇਹਦੀ ਵੀ ਆਪਾਂ ਜਲਦੀ ਵੀਡੀਓ ਲਿਆਵਾਂਗੇ ਜਦੋਂ ਚੈੱਕ ਪਾਸ ਕਰਾਂਗੇ, ਕਿਉਂਕਿ ਉਹਦੀ ਕਿਰਪਾ, ਉਹਦੇ ਦਿੱ- ਦਿੱਤੇ ਆਸ਼ੀਰਵਾਦ ਹੱਥ ਦੇ ਵਿੱਚ ਹੀ ਕੁਝ ਆ। ਕਿ ਵੇਖ ਲਓ, ਇਹਨੂੰ ਦਵਾਈ ਵੀ ਨਹੀਂ ਭਰੀ ਕੋਈ ਮੱਝ ਨੂੰ, ਰਿਪੀਟਰ ਹੀ ਤੇ ਸਿੱਧੇ ਟੀਕੇ ਕੀਤੇ ਆ, ਟੀਕਿਆਂ ਤੇ ਗੱਭਣ ਹੋ ਗਈ ਆ। ਬਾਕੀ ਮੇਰੇ ਭਰਾ ਲਾਈਕ, ਸ਼ੇਅਰ ਤੇ ਵੀਡੀਓ ਕਮੈਂਟ ਕਮੁੰਟ ਜ਼ਰੂਰ ਕਰ ਦਿਓ। ਫਤਿਹਗੜ੍ਹ ਚੂੜੀਆਂ ਦੇ ਨੇੜੇ ਪਹੁੰਚੇ ਆ ਤੇ ਦੁਖੀ ਕਾਫੀ ਸਮੇਂ ਤੋਂ ਵਿਚਾਰੇ ਵੀ, ਤੇ ਗਾਂ ਨੇ ਵੀ ਬੜਾ ਦੁੱਖ ਦਿੱਤਾ ਸੀ। ਤੇ ਚਲੋ ਇਹ ਆ ਕਿ ਇੱਕ ਆਪਾਂ ਪਾਸ ਕੀਤੀ ਆ, ਦੂਜੀ ਦਾ ਵੀ ਨੰਬਰ ਲਾ ਦਿੱਤਾ ਵਾ। ਮਿਹਰ ਕਰੂ ਸੱਚੇ ਪਾਤਸ਼ਾਹ, ਇਹਦਾ ਵੀ ਨੰਬਰ ਲਿਆਊ ਜ਼ਰੂਰ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।